ਮੈਂ ਡਾਕਟਰ ਦਰਸ਼ਨਪਾਲ, ਸੂਬਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਅਤੇ ਪੰਜਾਬ ਦੀਆਂ 32 ਜਥੇਬੰਦੀਆਂ ਦੇ ਵਿੱਚੋਂ ਇੱਕ ਕਮੇਟੀ ਮੈਂਬਰ ਅਤੇ ਦੇਸ਼ ਵਿੱਚ ਬਣੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇਸ਼, ਦੁਨੀਆ ਅਤੇ ਪੰਜਾਬ ਦੇ ਕਿਸਾਨਾਂ ਅਤੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਕਿਸਾਨ ਅੰਦੋਲਨ ਪੂਰੀ ਚਰਮ ਸੀਮਾ ਤੇ ਹੈ। ਇਸ ਅੰਦੋਲਨ ਦੇ ਵਿੱਚ ਬਹੁਤ ਸ਼ਰਾਰਤੀ ਤੱਤ ਕੁਝ ਗਲਤ ਸਰਗਰਮੀਆਂ ਕਰ ਸਕਦੇ ਹਨ। ਇਸ ਕਰਕੇ ਮੈਂ ਅਪੀਲ ਕਰਦਾ ਹਾਂ, ਖਾਸ ਕਰਕੇ ਸਾਡੇ ਸਾਰੇ ਹੀ ਜ਼ਿੰਮੇਵਾਰ ਸਾਥੀਆਂ ਨੂੰ ਤੇ ਜਥੇਬੰਦੀਆਂ ਦੇ ਆਗੂਆਂ ਨੂੰ, ਕਿ ਇਸ ਗੱਲ ਦਾ ਧਿਆਨ ਰੱਖਿਆ ਜਾਵੇ, ਕੋਈ ਵੀ ਇਸ ਕਿਸਮ ਦੀ ਸਰਗਰਮੀ ਭੰਨ ਤੋੜ ਵਾਲੀ, ਹਿੰਸਾ ਵਾਲੀ, ਕਿਸੇ ਤੋੜ ਫੋੜ ਵਾਲੀ ਨਾ ਕੀਤੀ ਜਾਵੇ। ਅਗਰ ਇਹ ਕਾਰਵਾਈ ਹੁੰਦੀ ਹੈ ਤਾਂ ਉਸ ਦੇ ਨਾਲ ਸਰਕਾਰ ਅਤੇ ਉਹਦੀਆਂ ਏਜੰਸੀਆਂ ਵੱਲੋਂ ਸਾਡੇ ਅੰਦੋਲਨ ਨੂੰ ਬਦਨਾਮ ਕਰਨ ਦੀ ਇੱਕ ਬੁਨਿਆਦ ਬੱਝਦੀ ਹੈ। ਇਹਦੇ ਤੋਂ ਪੂਰਾ ਚੌਕਸ ਰਿਹਾ ਜਾਵੇ, ਭਾਵੇਂ ਉਹ ਟੈਲੀਫੋਨਾਂ ਦੇ ਟਾਵਰ ਨੇ, ਭਾਵੇਂ ਕੋਈ ਹੋਰ ਕਿਸੇ ਦੀ ਨਿੱਜੀ ਅਤੇ ਸਰਕਾਰੀ ਪ੍ਰਾਪਰਟੀ ਹੈ, ਇਹਦੇ ਤੋਂ ਬਚਿਆ ਜਾਵੇ। ਨੰਬਰ 2, ਮੈਂ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਦਿੱਲੀ ਦੇ ਇਰਦ-ਗਿਰਦ ਦੇ ਸੂਬਿਆਂ ਦੇ ਲੋਕ, ਖਾਸ ਕਰਕੇ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਉੱਤਰਾਖੰਡ ਅਤੇ ਮੱਧ ਪ੍ਰਦੇਸ਼ ਵਗੈਰਾ ਤੋਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਪੰਜ ਜਿਹੜੇ ਬਾਰਡਰ ਘੇਰੇ ਜਾ ਚੁੱਕੇ ਨੇ, ਉਹਦੇ ਵਿੱਚ ਪਹੁੰਚੋ, ਆਮ ਲੋਕ ਪਹੁੰਚੋ, ਔਰਤਾਂ, ਨੌਜਵਾਨ, ਮਜ਼ਦੂਰ, ਸਾਰਿਆਂ ਨੂੰ ਇੱਥੇ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਪਹੁੰਚਣਾ ਚਾਹੀਦਾ ਹੈ, ਤਾਂ ਜੋ ਵੱਡੇ ਪੈਮਾਨੇ ਤੇ ਇੱਕ ਮਾਸ ਪ੍ਰੈਸ਼ਰ ਪੈ ਕੇ ਕੇਂਦਰ ਸਰਕਾਰ ਨੂੰ ਝੁਕਣ ਲਈ ਮਜਬੂਰ ਕੀਤਾ ਜਾ ਸਕੇ। ਇਹਦੇ ਨਾਲ ਹੀ ਅਖੀਰ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਅਸੀਂ ਜਥੇਬੰਦੀਆਂ ਵਾਲੇ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਉਸ ਗੱਲਬਾਤ ਦੇ ਵਿੱਚੋਂ ਕੀ ਸਿੱਟੇ ਨਿਕਲਦੇ ਨੇ, ਉਹ ਸ਼ਾਮ ਨੂੰ ਗੱਲਬਾਤ ਖਤਮ ਹੋਣ ਤੋਂ ਬਾਅਦ ਤੁਹਾਡੇ ਨਾਲ ਸਾਂਝਾ ਕਰਾਂਗੇ। ਅਗਰ ਗੱਲਬਾਤ ਵਿਫਲ ਰਹਿੰਦੀ ਹੈ ਤਾਂ ਕੱਲ੍ਹ ਨੂੰ ਕਿਸਾਨਾਂ ਦੇ ਟਰੈਕਟਰ KMP, ਜਿਹੜੇ ਕੁੰਡਲੀ ਮਾਨੇਸਰ ਪਲਵਲ ਜੋ ਹਾਈਵੇ ਹੈ, ਉਹਦੇ ਉੱਤੇ ਮਾਰਚ ਕਰਨਗੇ ਤੇ ਉਹਦੇ ਤੋਂ ਅਗਲੇ ਪ੍ਰੋਗਰਾਮਾਂ ਬਾਰੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸ ਦਿੱਤਾ ਜਾਊਗਾ। ਅਖੀਰ ਦੇ ਵਿੱਚ ਅਡਾਨੀ ਦੇ ਫੋਰਚੂਨ ਤੇਲ, ਘਿਓ, ਬੇਸਣ, ਸੂਜੀ ਸਭ ਦਾ ਬਾਈਕਾਟ ਕਰੋ ਡਟ ਕੇ। ਅੰਬਾਨੀ ਦੀਆਂ ਜਿਹੜੀਆਂ ਵੀ ਪ੍ਰੋਡਕਟਸ ਅਤੇ ਸਰਵਿਸਿਜ਼ ਨੇ, ਉਹਨਾਂ ਦਾ ਬਾਈਕਾਟ ਕਰੋ। ਟੋਲ ਪਲਾਜ਼ੇ ਬੰਦ ਰੱਖੋ, ਯਾਨੀ ਉੱਥੇ ਪਰਚੀ ਨਾ ਲੱਗਣ ਦਿਓ ਤੇ ਨਾਲ ਦੀ ਨਾਲ ਜਨਤਾ ਦੇ ਅੰਦਰ ਵੱਧ ਤੋਂ ਵੱਧ ਇਸ ਸੰਘਰਸ਼ ਨੂੰ ਫੈਲਾਓ ਤੇ ਵੱਧ ਤੋਂ ਵੱਧ ਆਪੋ ਆਪਣੇ ਇਲਾਕਿਆਂ ਦੇ ਵਿੱਚ, ਸਾਰੇ ਸੂਬਿਆਂ ਦੇ ਵਿੱਚ ਪੱਕੇ ਮੋਰਚੇ ਲਾਓ, ਸੂਬਿਆਂ ਦੀਆਂ ਰਾਜਧਾਨੀਆਂ ਦੇ ਵਿੱਚ ਤੇ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਉੱਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।